ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ। ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਜਿਨ੍ਹਾਂ ਨੂੰ ਆਪਾਂ ਸਿਰਫ ਉਹਨਾਂ ਬਾਰੇ ਆਪਾਂ ਗੱਲਬਾਤ ਕਰਨੀ ਕਿ ਜਿਨ੍ਹਾਂ ਨੂੰ ਅਪੁਆਇੰਟਮੈਂਟਾਂ ਨਹੀਂ ਮਿਲੀਆਂ। ਉਹੀ ਤੁਹਾਨੂੰ ਸਾਰਿਆਂ ਨੂੰ ਪਿੱਛੇ ਆਪਾਂ ਵੀਡੀਓ ਪਾਈ ਦੱਸਤਾ ਕਿ ਅਪੁਆਇੰਟਮੈਂਟਾਂ ਜਿਹੜੀਆਂ ਵਾ ਮਿਲਣੀਆਂ ਸ਼ੁਰੂ ਹੋ ਚੁੱਕੀਆਂ ਵਾ। ਜਿਨ੍ਹਾਂ ਨੇ ਨਵੀਆਂ ਅਪੁਆਇੰਟਮੈਂਟਾਂ ਵੀ ਅਪਲਾਈ ਕੀਤੀਆਂ ਸੀ, ਉਹਨਾਂ ਨੂੰ ਵੀ ਮਿਲਣੀਆਂ ਸ਼ੁਰੂ ਹੋ ਚੁੱਕੀਆਂ ਵਾ। ਪਰ ਬੜੇ ਵੀਰ ਭਰਾ ਹੈਗੇ ਆ ਜਿਨ੍ਹਾਂ ਦਾ ਰੈਫਰੈਂਸ ਨੰਬਰ, ਜਿਨ੍ਹਾਂ ਨੇ ਬੜੇ ਚਿਰ ਦੀਆਂ ਅਪਲਾਈ ਕੀਤੀਆਂ, ਜਦੋਂ ਤਿੰਨ ਚਾਰ ਪੰਜ ਪੰਜ ਮਹੀਨੇ ਪਹਿਲਾਂ ਅਪਲਾਈ ਕੀਤੀਆਂ ਵਾ, ਰੈਫਰੈਂਸ ਨੰਬਰ ਵੀ ਚਾਰ ਲੱਖ ਆ, ਕਿਸੇ ਦਾ ਤਿੰਨ ਲੱਖ ਆ, ਕਿਸੇ ਦਾ ਪੰਜਾਹ ਹਜ਼ਾਰ ਆ, ਕਿਸੇ ਦਾ ਸੱਠ ਹਜ਼ਾਰ ਵਾ। ਬੜੇ ਵੀਰ ਭਰਾ ਹੈਗੇ ਆ ਜਿਨ੍ਹਾਂ ਨੂੰ ਅਪੁਆਇੰਟਮੈਂਟਾਂ ਹਾਲੇ ਤੱਕ ਨਹੀਂ ਮਿਲੀਆਂ। ਨਾ ਮਿਲਣ ਦਾ ਕਾਰਨ ਪਤਾ ਕਰਾਂਗੇ ਕੀ ਕਾਰਨ ਹੋ ਸਕਦਾ ਵਾ। ਅਤੇ ਦੂਜੇ ਨੰਬਰ 'ਤੇ ਆਪਾਂ ਗੱਲਬਾਤ ਕਰਾਂਗੇ ਕਿ ਇਹਦਾ ਹੱਲ ਕੀ ਆ, ਤੁਸੀਂ ਪਤਾ ਕਿਵੇਂ ਕਰ ਸਕਦੇ ਜੇ। ਇਸ ਟੋਪਿਕ ਬਾਰੇ ਆਪਾਂ ਗੱਲਬਾਤ ਕਰਾਂਗੇ ਇਸ ਵੀਡੀਓ ਦੇ ਵਿੱਚ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਅਪੁਆਇੰਟਮੈਂਟਾਂ ਜਿਹੜੀਆਂ ਵਾ ਮਿਲਣੀਆਂ ਸ਼ੁਰੂ ਹੋ ਗਈਆਂ ਵਾ। ਜਿਨ੍ਹਾਂ ਦਾ ਰੈਫਰੈਂਸ ਨੰਬਰ ਸੱਤ ਲੱਖ ਪਲੱਸ ਵਾ, ਉਹਨਾਂ ਨੂੰ ਵੀ ਮਿਲਣੀਆਂ ਸਟਾਰਟ ਹੋ ਗਈਆਂ। ਮੈਂ ਪਿੱਛੇ ਵੀਡੀਓ ਪਾਈ ਸੀ, ਉਹਦੇ ਵਿੱਚ ਹੀ ਬੜੇ ਵੀਰਾਂ ਭਰਾਵਾਂ ਦੇ ਕਮੈਂਟ ਆਏ ਕਿ ਅਪੁਆਇੰਟਮੈਂਟਾਂ ਜਿਹੜੀਆਂ ਵਾ ਮਿਲਣੀਆਂ ਸਟਾਰਟ ਹੋ ਗਈਆਂ ਵਾ, ਮੈਨੂੰ ਵੀ ਮਿਲੀ ਵਾ, ਮੇਰਾ ਇੰਨਾ ਸੱਤ ਲੱਖ ਪਲੱਸ ਸੀ, ਸੱਤ ਲੱਖ ਪੰਜ ਹਜ਼ਾਰ ਜੀ, ਸੱਤ ਲੱਖ ਛੇ ਹਜ਼ਾਰ ਸੀ। ਬੜੀਆਂ ਅਪੁਆਇੰਟਮੈਂਟਾਂ ਜਿਹੜੀਆਂ ਮਿਲੀਆਂ ਕਿਉਂਕਿ ਉਹਨਾਂ ਨੇ ਸ਼ੁਰੂ ਕਰਤਾ ਕੰਮ। ਇਸ ਟੋਪਿਕ ਬਾਰੇ ਹੀ ਆਪਾਂ ਗੱਲਬਾਤ ਕਰਾਂਗੇ ਇਸ ਵੀਡੀਓ ਦੇ ਵਿੱਚ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ video start. But video start ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਅਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ 'ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਸ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਅਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਅਤੇ ਕੁਝ ਸਿਖਾ ਸਕੋ। ਦੂਜੇ ਨੰਬਰ 'ਤੇ ਨਾਲ ਹੀ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ, ਹੁਣ ਜਾ ਕੇ ਇੰਸਟਾਗ੍ਰਾਮ 'ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ। ਅਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਮੈਨੂੰ ਉੱਥੇ ਪਰਸਨਲੀ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਪਰ ਬੜੇ ਵੀਰਾਂ ਭਰਾਵਾਂ ਦੀ ਸ਼ਿਕਾਇਤ ਇਹ ਹੈਗੀ ਹੈ ਕਿ ਤੁਹਾਨੂੰ ਉੱਥੇ ਮੈਸੇਜ ਨਹੀਂ ਹੁੰਦਾ। ਉਹਦਾ ਮੈਂ ਹੱਲ ਸਿਰਫ ਇੱਕ ਹੀ ਕੱਢਿਆ, ਉਹਦਾ ਹੱਲ ਇਹ ਵਾ ਕਿ ਜਿਹੜੇ ਵੀਰਾਂ ਭਰਾਵਾਂ ਨੂੰ ਮੈਸੇਜ ਦੀ ਆਪਸ਼ਨ ਸ਼ੋਅ ਨਹੀਂ ਹੁੰਦੀ, ਮੈਨੂੰ ਤੁਸੀਂ ਉੱਥੇ ਪਰਸਨਲੀ ਮੈਸੇਜ ਨਹੀਂ ਕਰ ਸਕਦੇ, ਤੁਸੀਂ ਮੈਨੂੰ ਉੱਥੇ ਕਮੈਂਟ ਕਰ ਦਿਓ। ਮੈਂ ਪੋਸਟਾਂ ਪਾਈਆਂ, ਤੁਸੀਂ ਮੈਨੂੰ ਪੋਸਟ 'ਤੇ ਭਾਵੇਂ ਇਕੱਲਾ ਹੈਲੋ ਦਾ ਹੀ ਕਮੈਂਟ ਕਰ ਦਿਓ, ਮੈਂ ਤੁਹਾਨੂੰ ਆਪੇ ਹੀ ਰਿਪਲਾਈ ਕਰ ਦੂੰਗਾ ਪ੍ਰਾਈਵੇਟ ਦੇ ਵਿੱਚ, ਤਾਂ ਜੋ ਆਪਾਂ ਗੱਲਬਾਤ ਕਰ ਸਕੀਏ। ਤੀਜੀ ਇੱਕ ਹੋਰ ਗੱਲ, ਜੇ ਕਿਸੇ ਵੀ ਵੀਰ ਭਰਾ ਨੇ ਐਡ ਹੋਣਾ ਵਾ ਗਰੁੱਪ ਦੇ ਵਿੱਚ, ਗਰੁੱਪ ਬਣਾਇਆ ਆਪਾਂ WhatsApp 'ਤੇ ਇੱਕ, ਅਤੇ ਜੇ ਕਿਸੇ ਵੀ ਵੀਰ ਭਰਾ ਨੇ ਗਰੁੱਪ ਵਿੱਚ ਐਡ ਹੋਣਾ ਵਾ, ਤੁਸੀਂ ਮੈਨੂੰ ਪਰਸਨਲੀ ਮੈਸੇਜ ਕਰ ਲਓ ਇੰਸਟਾਗ੍ਰਾਮ ਦੇ ਉੱਤੇ ਅਤੇ ਤੁਹਾਨੂੰ ਆਪਾਂ ਲਿੰਕ ਸੈਂਡ ਕਰ ਦਾਂਗੇ, ਤਾਂ ਜੋ ਤੁਸੀਂ ਉਹ ਗਰੁੱਪ ਦੇ ਵਿੱਚ ਐਡ ਹੋ ਸਕੋ ਅਤੇ ਗੱਲਬਾਤ ਉੱਥੇ ਚੱਲ ਰਹਿੰਦੀਆਂ ਸਾਰੀਆਂ। ਤੁਸੀਂ ਜੋ ਵੀ ਸਵਾਲ ਪੁੱਛਦੇ, ਤੁਹਾਨੂੰ ਉੱਥੇ ਵੀ ਜਵਾਬ ਮਿਲਣਗੇ ਉਹਨਾਂ ਸਵਾਲਾਂ ਦੇ। ਲਓ ਵੀ, ਫਿਰ ਕਰਦੇ ਹਾਂ ਸਟਾਰਟ, ਗੱਲਬਾਤ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ, ਜਿਵੇਂ ਪਿੱਛੇ ਆਪਾਂ ਵੀਡੀਓ ਪਾਈ ਸੀ, ਉਹਦੇ 'ਚ ਆਪਾਂ ਤੁਹਾਨੂੰ ਦੱਸਿਆ ਕਿ ਅਪੁਆਇੰਟਮੈਂਟਾਂ ਵਾ ਉਹ ਮਿਲਣੀਆਂ ਸ਼ੁਰੂ ਕਰਤੀਆਂ ਵਾ। ਜਿਨ੍ਹਾਂ ਨੇ ਨਵੀਆਂ ਅਪੁਆਇੰਟਮੈਂਟਾਂ ਬੁੱਕ ਕੀਤੀਆਂ ਸੀ ਨਵੇਂ ਸਲੋਟ ਵਿੱਚ, ਨਵੀਆਂ ਜਦੋਂ ਅਪੁਆਇੰਟਮੈਂਟਾਂ ਓਪਨ ਹੋਈਆਂ ਸੀ, ਜਿਨ੍ਹਾਂ ਵੀਰਾਂ ਭਰਾਵਾਂ ਨੇ ਬੁੱਕ ਕੀਤੀਆਂ ਵਾ, ਉਹਨਾਂ ਨੂੰ ਵੀ ਅਪੁਆਇੰਟਮੈਂਟਾਂ ਮਿਲਣੀਆਂ ਸਟਾਰਟ ਹੋ ਗਈਆਂ ਵਾ। ਭਾਵੇਂ ਉਹਨਾਂ ਦਾ ਰੈਫਰੈਂਸ ਨੰਬਰ ਪੰਜ ਲੱਖ ਵਾ, ਭਾਵੇਂ ਛੇ ਲੱਖ ਹੈ, ਭਾਵੇਂ ਸਾਢੇ ਛੇ ਲੱਖ ਹੈ, ਭਾਵੇਂ ਸੱਤ ਲੱਖ ਹੈ, ਭਾਵੇਂ ਸਵਾ ਸੱਤ ਲੱਖ ਹੈ, ਠੀਕ ਹੈ। ਅਪੁਆਇੰਟਮੈਂਟਾਂ ਤਕਰੀਬਨ ਸਾਰਿਆਂ ਨੂੰ ਮਿਲਣੀਆਂ ਸ਼ੁਰੂ ਹੋ ਗਈਆਂ ਵਾ, ਪਰ ਬੜੇ ਵੀਰ ਭਰਾ ਹੈਗੇ ਸੀ ਜਿਨ੍ਹਾਂ ਨੂੰ ਅਪੁਆਇੰਟਮੈਂਟਾਂ ਹਾਲੇ ਵੀ ਨਹੀਂ ਮਿਲੀਆਂ। ਹੁਣ ਉਹਨਾਂ ਵਿੱਚੋਂ ਕਈ ਹੈਗੇ ਜਿਨ੍ਹਾਂ ਨੇ ਨਵੀਆਂ ਬੁੱਕ ਕੀਤੀਆਂ ਸੀ, ਉਹਨਾਂ ਨੂੰ ਵੀ ਨਹੀਂ ਮਿਲੀਆਂ, ਅਤੇ ਕਈ ਹੈਗੇ ਆ ਜਿਨ੍ਹਾਂ ਨੇ ਬੜੇ ਚਿਰ ਦੀਆਂ ਪੁਰਾਣੀਆਂ ਬੁੱਕ ਕੀਤੀਆਂ ਪਈਆਂ ਵਾ, ਰੈਫਰੈਂਸ ਨੰਬਰ ਮਿਲੇ ਪਏ ਆ, ਨਾ ਹੀ ਉਹਨਾਂ ਨੂੰ ਕੋਈ ਮੇਲ ਆਉਂਦੀ ਪਈ ਉਹਨਾਂ ਵੱਲੋਂ ਵੀ ਐਫ ਐਸ ਵਾਲਿਆਂ ਵੱਲੋਂ, ਅਤੇ ਨਾ ਹੀ ਕੁਝ ਉਹ ਦੱਸ ਰਿਹਾ ਅਤੇ ਨਾ ਹੀ ਉਹ ਅਪੁਆਇੰਟਮੈਂਟ ਭੇਜ ਰਹੇ ਆ, ਠੀਕ ਹੈ। ਅਤੇ ਬੜੇ ਵੀਰ ਭਰਾਵਾਂ ਟੈਨਸ਼ਨ 'ਚ, ਉਹ ਮਤਲਬ ਕਿ ਆਪਾਂ ਕਹਿ ਲਈਏ ਕਿ ਟੈਨਸ਼ਨ ਵਿੱਚ ਪਏ ਪਏ ਆ ਕਿ ਸਾਨੂੰ ਮਤਲਬ ਕਿ ਅਪੁਆਇੰਟਮੈਂਟ ਨਹੀਂ ਮਿਲ ਰਹੀ, ਇੰਨਾ ਟਾਈਮ ਹੋ ਗਿਆ ਵਾ, ਤਿੰਨ ਮਹੀਨੇ ਲੰਘ ਗਏ, ਚਾਰ ਮਹੀਨੇ ਲੰਘ ਗਏ, ਇੱਦਾਂ ਉੱਦਾਂ ਬੜੇ ਵੀਰ ਭਰਾ ਟੈਨਸ਼ਨ ਲੈ ਰਹੇ ਆ। ਚਲੋ, ਜਿਨ੍ਹਾਂ ਨੇ ਤਾਂ ਹੁਣ ਬੁੱਕ ਕੀਤੀਆਂ ਵਾ ਨਵੀਆਂ ਅਪੁਆਇੰਟਮੈਂਟਾਂ, ਉਹ ਤਾਂ ਦੋ ਚਾਰ ਦਿਨ ਵੇਟ ਕਰ ਲਓ, ਉਹਨਾਂ ਨੂੰ ਅਪੁਆਇੰਟਮੈਂਟ ਮਿਲ ਜੂਗੀ, ਕਿਉਂਕਿ ਉਹਨਾਂ ਨੇ ਹੁਣ ਬੁੱਕ ਕੀਤੀਆਂ ਵਾ, ਹੁਣ ਉਹਨਾਂ ਨੇ ਸ਼ੁਰੂ ਕੀਤੀਆਂ ਵਾ ਨਵੀਆਂ ਅਪੁਆਇੰਟਮੈਂਟਾਂ ਦੇਣੀਆਂ, ਉਹਨਾਂ ਨੂੰ ਤਾਂ ਮਿਲ ਜਾਣੀਆਂ ਵਾ। ਪਰ ਜਿਨ੍ਹਾਂ ਨੇ ਪੁਰਾਣੀਆਂ ਬੁੱਕ ਕੀਤੀਆਂ ਵਾ, ਉਹਨਾਂ ਬਾਰੇ ਆਪਾਂ ਗੱਲਬਾਤ ਕਰਦੇ ਹਾਂ, ਉਹਦਾ ਹੱਲ ਕੀ ਆ। ਪਹਿਲਾਂ ਆਪਾਂ ਕਾਰਨ ਲੱਭ ਲੈਂਦੇ ਹਾਂ। ਕਾਰਨ ਹੁਣ ਜਿਨ੍ਹਾਂ ਨੇ ਨਵੀਆਂ ਬੁੱਕ ਕੀਤੀਆਂ ਵਾ, ਹੁਣ ਇਹਨਾਂ ਵਿੱਚੋਂ ਵੀ ਕਈ ਵੀਰ ਭਰਾ ਹੋਣੇ ਆ ਕਿ ਜਿਨ੍ਹਾਂ ਨੂੰ ਅਪੁਆਇੰਟਮੈਂਟਾਂ ਨਹੀਂ ਮਿਲਣੀਆਂ ਜਾਂ ਹਾਲੇ ਤੱਕ ਨਹੀਂ ਮਿਲੀਆਂ। ਚਲੋ, ਜਿਨ੍ਹਾਂ ਨੂੰ ਨਹੀਂ ਮਿਲੀਆਂ, ਉਹਨਾਂ ਦਾ ਕਾਰਨ ਜਿਹੜਾ ਵਾ ਮੇਨ ਇੱਕ ਵਾ, ਸਿਰਫ ਇੱਕ ਕਾਰਨ ਵਾ ਕਿ ਜੇਕਰ ਤੁਹਾਡਾ ਨੂਲਾ ਔਸਤਾ ਅਪਡੇਟ ਨਹੀਂ ਵਾ। ਚਲੋ, ਵੈਲਿਡ ਅਤੇ ਅਨਵੈਲਿਡ ਇੱਕ ਚੀਜ਼ ਹੋਰ ਹੁੰਦੀ ਆ, ਇੱਕ ਅਪਡੇਟ ਹੁੰਦਾ ਨੂਲਾ ਔਸਤਾ। ਜੇਕਰ ਤੁਹਾਡਾ ਨੂਲਾ ਔਸਤਾ ਅਪਡੇਟ ਨਹੀਂ ਵਾ ਤਾਂ ਤੁਹਾਨੂੰ ਉਹਨਾਂ ਨੇ ਅਪੁਆਇੰਟਮੈਂਟ ਨਹੀਂ ਦੇਣੀ, ਠੀਕ ਹੈ। ਚਲੋ, ਜਿਨ੍ਹਾਂ ਦਾ ਐਕਸਪਾਇਰ ਆ ਉਹ ਤਾਂ ਕੋਈ ਚੱਕਰ ਨਹੀਂ, ਕਿਉਂਕਿ ਬੜੇ ਵੀਰਾਂ ਭਰਾਵਾਂ ਦੇ ਨੂਲੇ ਔਸਤੇ ਐਕਸਪਾਇਰ ਐਕਸਪਾਇਰ 'ਤੇ ਅਪੁਆਇੰਟਮੈਂਟ ਵੀ ਮਿਲੀ ਆ, ਫਾਈਲ ਵੀ ਸਬਮਿਟ ਹੋਈ ਐਕਸਪਾਇਰ 'ਤੇ, ਅਤੇ ਐਕਸਪਾਇਰ 'ਤੇ ਹੀ ਵੀਜ਼ਾ ਲੱਗਾ ਵਾ, ਠੀਕ ਆ। ਪਰ ਜਿਨ੍ਹਾਂ ਦਾ ਨੂਲਾ ਔਸਤਾ ਅਪਡੇਟ ਨਹੀਂ ਵਾ, ਉਹਨਾਂ ਨੂੰ ਅਪੁਆਇੰਟਮੈਂਟ ਨਹੀਂ ਮਿਲ ਰਹੀ, ਠੀਕ ਆ। ਅਤੇ ਇਹ ਤੁਸੀਂ ਪਤਾ ਕਿਵੇਂ ਕਰਨਾ ਵਾ? ਕੋਈ ਇਸ ਤਰ੍ਹਾਂ ਹੀ ਕਰਦੇ ਆ, ਉਹ ਪਹਿਲਾਂ ਹੀ ਕਰਦੇ ਹੁੰਦੇ ਸੀ, ਪਹਿਲਾਂ ਕਈ ਵੀਰਾਂ ਭਰਾਵਾਂ ਉਹਨਾਂ ਨੇ ਕੀਤਾ ਵੀ ਹੈ ਕਿ ਅਪੁਆਇੰਟਮੈਂਟ ਜਿਨ੍ਹਾਂ ਦਾ ਨੂਲਾ ਔਸਤਾ ਅਪਡੇਟ ਨਹੀਂ ਹੁੰਦਾ ਸੀ, ਜਾਂ ਉਹਨਾਂ ਨੂੰ ਮੇਲ ਪਾ ਦਿੰਦੇ ਸੀ ਜਾਂ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਮੈਸੇਜ ਪਹੁੰਚਾ ਦਿੰਦੇ ਸੀ, ਤੁਹਾਡਾ ਨੂਲਾ ਔਸਤਾ ਅਪਡੇਟ ਨਹੀਂ ਆ, ਤੁਸੀਂ ਆਪਣਾ ਨੂਲਾ ਔਸਤਾ ਅਪਡੇਟ ਕਰਾ ਕੇ ਅਤੇ ਸਾਡੇ ਕੋਲ ਦੁਬਾਰਾ ਲੈ ਕੇ ਆਓ ਅਤੇ ਅਸੀਂ ਤੁਹਾਡਾ ਜਿਹੜਾ ਵਾ ਤੁਹਾਡੀ ਫਾਈਲ ਸਬਮਿਟ ਕਰ ਲਾਂਗੇ, ਤੁਹਾਨੂੰ ਮਤਲਬ ਕਿ ਅਪੁਆਇੰਟਮੈਂਟ ਦੇ ਦਾਂਗੇ। ਪਰ ਹੁਣ ਉਹ ਕੀ ਕਰਦੇ ਆ, ਕਈ ਵਾਰ ਹੁਣ ਉਹ ਨਾ ਕੋਈ ਮੈਸੇਜ ਭੇਜਦੇ ਆ। ਮੰਨ ਲਓ ਤੁਹਾਡਾ ਰੈਫਰੈਂਸ ਨੰਬਰ ਹੈਗਾ ਵਾ, ਮੈਂ ਇੱਕ ਐਗਜ਼ਾਮਪਲ ਦੇਣ ਲੱਗਾ, ਤੁਹਾਡਾ ਰੈਫਰੈਂਸ ਨੰਬਰ ਹੈਗਾ ਪੰਜਾਹ ਹਜ਼ਾਰ, ਠੀਕ ਹੈ। ਉਹਨਾਂ ਨੇ ਕਰਨਾ, ਉਹ ਪੰਜਾਹ ਹਜ਼ਾਰ ਰੈਫਰੈਂਸ ਨੰਬਰ 'ਤੇ ਜਾਂਦੇ ਆ, ਉਹ ਵੇਖਦੇ ਆ ਡਾਕੂਮੈਂਟ, ਜੇਕਰ ਤਾਂ ਤੁਹਾਡਾ ਨੂਲਾ ਔਸਤਾ ਮਤਲਬ ਕਿ ਅਪਡੇਟ ਹੋਇਆ, ਉਹਨਾਂ ਨੇ ਤੁਹਾਨੂੰ ਅਪੁਆਇੰਟਮੈਂਟ ਦੇ ਦੇਣੀ ਆ। ਪਰ ਜੇਕਰ ਤੁਹਾਡਾ ਨੂਲਾ ਔਸਤਾ ਅਪਡੇਟ ਨਾ ਹੋਇਆ, ਤੁਹਾਨੂੰ ਉਹਨਾਂ ਨੇ ਉੱਥੇ ਛੱਡ ਕੇ ਉਹਨਾਂ ਨੇ ਅਗਲੇ ਰੈਫਰੈਂਸ ਨੰਬਰ 'ਤੇ ਚੱਲ ਜਾਣਾ ਵਾ। ਨਾ ਤੁਹਾਨੂੰ ਕੋਈ ਉਹਨਾਂ ਨੇ ਮੇਲ ਕਰਨੀ ਆ, ਨਾ ਤੁਹਾਨੂੰ ਕੁਝ ਦੱਸਦੇ ਆ, ਨਾ ਤੁਹਾਨੂੰ ਕੁਝ ਪੁੱਛਦੇ ਆ, ਨਾ ਤੁਹਾਨੂੰ ਅਪੁਆਇੰਟਮੈਂਟ ਦਿੰਦੇ ਆ ਅਤੇ ਨਾ ਹੀ ਤੁਹਾਨੂੰ ਦੱਸਦੇ ਆ ਕਿ ਤੁਹਾਨੂੰ ਨੂਲਾ ਔਸਤਾ ਅਪਡੇਟ ਨਹੀਂ ਵਾ, ਠੀਕ ਆ। ਹੁਣ ਤੁਸੀਂ ਪਤਾ ਕਿਵੇਂ ਕਰ ਸਕਦੇ ਜੀ ਤੁਹਾਡਾ nulla osta update ਵਾ ਕਿ ਨਹੀਂ ਅਪਡੇਟ, ਠੀਕ ਆ? ਕਿਉਂਕਿ ਨੋਰਮਲੀ ਗੱਲ ਜਿਹਨਾਂ ਨੂੰ ਆਪਾਂ ਅਪਡੇਟ ਹੈਗਾ ਵਾ, ਉਹਨਾਂ ਨੂੰ ਤਾਂ ਨੋਰਮਲੀ ਗੱਲ ਅਪੋਇੰਟਮੈਂਟ ਮਿਲੂਗੀ, ਉਹ ਥੋੜ੍ਹੀ ਜਿਹੀ ਵੇਟ ਕਰ ਲੈਣ। ਪਰ ਜਿਨ੍ਹਾਂ ਦਾ nulla osta update ਨਹੀਂ ਵਾ, ਉਹ ਪਤਾ ਕਿਵੇਂ ਕਰ ਸਕਦੇ, ਇਹਦੇ ਬਾਰੇ ਆਪਾਂ ਗੱਲਬਾਤ ਕਰ ਲੈਂਦੇ ਹਾਂ। ਪਹਿਲਾਂ ਕੀ ਹੁੰਦਾ ਸੀ? ਪਹਿਲਾਂ ਜਿਹੜੇ ਵੀ ਐਫ ਐਸ ਵਾਲੇ ਸੀ, ਉਹਨਾਂ ਨੇ ਆਪਣਾ ਨੰਬਰ ਦਿੱਤਾ ਸੀ, ਠੀਕ ਹੈ, ਨੰਬਰ 'ਤੇ ਫੋਨ ਕਰਦੇ ਸੀ, ਪਤਾ ਕਰ ਲੈਂਦੇ ਸਾਡਾ nulla osta update ਵਾ ਕਿ ਨਹੀਂ ਅਪਡੇਟ, ਠੀਕ ਹੈ। ਪਰ ਹੁਣ ਉਹਨਾਂ ਨੇ ਮੇਰੇ ਹਿਸਾਬ ਨਾਲ ਨੰਬਰ ਵੀ ਢਾਹ ਤਾ ਵਾ। ਜੇਕਰ ਤੁਹਾਨੂੰ ਕਹਿੰਦਾ ਕੋਈ ਨੰਬਰ ਲੱਭਦਾ ਵਾ, ਗੂਗਲ 'ਤੇ ਸਰਚ ਕਰਕੇ ਵੇਖ ਲਓ, ਉੱਥੇ V F S customer care number ਜਾਂ ਕੰਟੈਕਟ ਨੰਬਰ ਲੱਭ ਕੇ ਵੇਖ ਲਓ। ਜੇਕਰ ਤੁਹਾਨੂੰ ਲੱਭਦਾ ਵਾ, ਤੁਸੀਂ ਉਸ 'ਤੇ ਮੈਸੇਜ ਕਰ ਉਹ ਫੋਨ ਕਰਕੇ ਉਹਨਾਂ ਨੂੰ ਪੁੱਛ ਲਓ। ਜੇਕਰ ਤਾਂ ਤੁਹਾਨੂੰ ਦੱਸ ਦਿੰਦੇ ਆ, ਨਹੀਂ ਤਾਂ ਤੁਸੀਂ ਮੇਲ ਕਰਕੇ ਵੇਖ ਲਓ, ਉਹਨਾਂ ਦੀ ਮੇਲ 'ਤੇ ਸੈਂਡ ਕਰਕੇ ਵੇਖ ਲਓ। ਜੇਕਰ ਤੁਹਾਨੂੰ ਮੇਲ ਦਾ ਵੀ ਕੋਈ ਰਿਸਪੋਂਸ ਨਹੀਂ ਆਉਂਦਾ, ਜਾਂ ਤੁਹਾਨੂੰ ਮੇਲ ਸੈਂਡ ਕਰਨੀ ਨਹੀਂ ਆਉਂਦੀ, ਜਾਂ ਤੁਸੀਂ ਮੇਲ ਲੱਭ ਨਹੀਂ ਰਹੀ ਤੁਹਾਨੂੰ, ਉਹ ਸਿਰਫ ਅਤੇ ਸਿਰਫ ਇੱਕ ਹੱਲ ਵਾ, ਤੁਸੀਂ ਆਪ ਉੱਥੇ ਗੇੜਾ ਮਾਰ ਕੇ ਆਓ। ਕਿਉਂਕਿ ਜਿਨ੍ਹਾਂ ਨੂੰ ਇੰਨੇ ਚਿ ਇੰਨੇ ਇੰਨੇ ਚਿਰ ਦੀਆਂ ਅਪੋ ਅਪੋਇੰਟਮੈਂਟਾਂ ਅਪਲਾਈ ਕੀਤੀਆਂ, ਜਿਹੜੇ ਵੀਰਾਂ ਭਰਾਵਾਂ ਨੇ ਅੱਜ ਤੋਂ ਮੇਰੇ ਹਿਸਾਬ ਨਾਲ ਤਿੰਨ ਤਿੰਨ ਚਾਰ ਚਾਰ ਮਹੀਨੇ ਪਹਿਲਾਂ ਅਪਲਾਈ ਕੀਤੀਆਂ ਵਾ, ਠੀਕ ਆ, ਸਾਰਾ ਕੁਝ ਸਹੀ ਹੋਣ ਦੇ ਬਾਵਜੂਦ ਵੀ ਅਪੋਇੰਟਮੈਂਟ ਨਹੀਂ ਮਿਲ ਰਹੀ, ਤਾਂ ਨੋਰਮਲੀ ਗੱਲ ਤੁਹਾਡੇ ਕੋਈ ਨਾ ਕੋਈ ਪ੍ਰੋਬਲਮ ਆਈ ਹੋਊਗੀ, ਜਿਸ ਕਰਕੇ ਤੁਹਾਨੂੰ ਜਿਹੜੀ ਵਾ ਅਪੋਇੰਟਮੈਂਟ ਨਹੀਂ ਮਿਲ ਰਹੀ। ਤੁਸੀਂ ਆਪ ਉੱਥੇ ਜਾਓ, ਉਹਨਾਂ ਨਾਲ ਗੱਲਬਾਤ ਕਰੋ ਕਿ ਇੱਦਾਂ ਇੱਦਾਂ ਅਸੀਂ ਅਪੋਇੰਟਮੈਂਟ ਬੁੱਕ ਕੀਤੀ ਹੈ, ਸਾਨੂੰ ਨਾ ਹੀ ਕੋਈ ਉਹਨਾਂ ਵੱਲੋਂ ਮੇਲ ਆਈ ਹੈ ਅਤੇ ਨਾ ਹੀ ਕੁਝ ਹੋਰ ਵਾ, ਸਾਹੀ ਸਾਨੂੰ ਨਾ ਹੀ ਅਪੋਇੰਟਮੈਂਟ ਮਿਲ ਰਹੀ ਹੈ, ਅਤੇ ਅਸੀਂ ਕੀ ਕੀਤਾ ਜਾਵੇ? ਫਿਰ ਤੁਹਾਨੂੰ ਦੱਸਣਗੇ ਤੁਹਾਡੇ nulla osta 'ਚ ਕੋਈ ਪ੍ਰੋਬਲਮ ਹੈ, ਜਾਂ ਤੁਹਾਨੂੰ ਕੋਈ ਹੋਰ ਪ੍ਰੋਬਲਮ ਦੱਸਣਗੇ, ਜਾਂ ਜੋ ਵੀ ਉਹਦਾ ਹੱਲ ਹੈਗਾ ਤੁਹਾਨੂੰ ਦੱਸਣਗੇ, ਠੀਕ ਆ। ਜੇਕਰ ਤੁਸੀਂ ਘਰੇ ਬੈਠੇ ਤੁਹਾਨੂੰ ਅਸੀਂ ਇੱਦਾਂ ਦਾ ਟਾਈਮ ਲੰਘ ਜਾਣਾ ਵਾ ਅਤੇ ਉਸ ਤੋਂ ਬਾਅਦ ਤੁਸੀਂ ਕੁਛ ਵੀ ਨਹੀਂ ਕਰ ਸਕਦੇ। ਇਸ ਕਰਕੇ ਜਿਹੜੇ ਵੀਰਾਂ ਭਰਾਵਾਂ ਨੂੰ ਅਪੋਇੰਟਮੈਂਟਾਂ ਨਹੀਂ ਮਿਲੀਆਂ ਹੁਣ ਤੱਕ, ਠੀਕ ਹੈ, ਜਿਹੜੇ ਵੀਰ ਭਰਾ ਬੜੇ ਚਿਰ ਦੀ ਵੇਟ ਕਰਦੇ ਪਏ ਆ, ਚਲੋ ਜਿਨ੍ਹਾਂ ਨੇ ਤਾਂ ਹੁਣ ਨਵੀਆਂ ਅਪੋਇੰਟਮੈਂਟਾਂ ਉਹ ਬੁੱਕ ਕੀਤੀਆਂ, ਜਿਨ੍ਹਾਂ ਜਦੋਂ ਨਵੀਆਂ ਅਪੋਇੰਟਮੈਂਟ ਓਪਨ ਹੋਈਆਂ ਸੀ, ਜਿਹੜਾ ਵੀਰਾਂ ਭਰਾਵਾਂ ਨੇ ਤਾਂ ਹੁਣ ਬੁੱਕ ਕੀਤੀਆਂ, ਤੁਸੀਂ ਦੋ ਚਾਰ ਦਿਨ ਵੇਟ ਕਰ ਲਓ। ਜੇਕਰ ਤੁਹਾਨੂੰ ਅਪੋਇੰਟਮੈਂਟ ਨਹੀਂ ਮਿਲਦੀ, ਫਿਰ ਤੁਸੀਂ ਵੀ ਇਹੋ ਟਰਾਈ ਕਰੋ ਕਿ ਫੋਨ ਨੰਬਰ ਲੱਭੋ ਉਹਨਾਂ ਦਾ, ਜਾਂ ਉਹਨਾਂ ਦੀ ਮੇਲ 'ਤੇ ਮੈਸੇਜ ਕਰੋ, ਜਾਂ ਤੁਸੀਂ ਆਪ ਉੱਥੇ ਜਾ ਕੇ ਟਰਾਈ ਕਰਕੇ ਉਹਨਾਂ ਨੂੰ ਪੁੱਛ ਕੇ ਵੇਖੋ ਵੀ ਆਹ ਇੱਦਾਂ ਇੱਦਾਂ ਹੀ ਕੀਤਾ ਵਾ ਅਤੇ ਸਾਨੂੰ ਹਾਲੇ ਤੱਕ ਅਪੋਇੰਟਮੈਂਟ ਨਹੀਂ ਮਿਲੀ। ਫਿਰ ਤੁਹਾਨੂੰ ਦੱਸਾਂਗੇ ਤੁਹਾਡਾ ਕੀ ਪ੍ਰੋਬਲਮ ਆ, ਤੁਹਾਨੂੰ ਤੁਹਾਨੂੰ ਅਪੋਇੰਟਮੈਂਟ ਨਾ ਮਿਲਣ ਦਾ ਕਾਰਨ ਕੀ ਆ, ਠੀਕ ਆ। ਕਿਉਂਕਿ ਜੇਕਰ ਤੁਸੀਂ ਘਰੇ ਬੈਠੇ ਰਹੇ, ਨਾ ਤੁਹਾਨੂੰ ਉਹਨਾਂ ਵੱਲੋਂ ਕੋਈ ਮੇਲ ਆਉਣੀ ਆ ਅਤੇ ਨਾ ਤੁਸੀਂ ਇੱਧਰੋਂ ਕੁਛ ਕਰ ਸਕਦੇ ਜੇ, ਅਤੇ ਬਾਅਦ 'ਚ ਤੁਹਾਡੇ ਪੇਪਰ ਖਤਮ ਹੋ ਜਾਣੇ ਆ। nulla osta ਨਿਕਲੇ ਪਏ, ਕਈ ਵੀਰਾਂ ਭਰਾਵਾਂ ਨੇ ਪੈਸੇ ਵੀ ਦਿੱਤੇ ਪਏ ਆ ਅਤੇ ਬਾਅਦ 'ਚ ਤੁਹਾਡੇ ਪੈਸੇ ਵੀ ਮਰ ਜਾਣੇ ਆ। ਇਸ ਕਰਕੇ ਮੇਰੇ ਵੀਰ ਭਰਾ ਜਿਨ੍ਹਾਂ ਨੂੰ ਅਪੋਇੰਟਮੈਂਟ ਨਹੀਂ ਮਿਲ ਰਹੀ, ਜਾਓ ਉੱਥੇ ਜਾ ਕੇ ਪਤਾ ਕਰੋ, ਜਾਂ ਕਸਟਮਰ ਕੇਅਰ ਵਾਲਾ ਨੰਬਰ ਲੱਭ ਕੇ ਜਾਂ ਮੇਲ ਲੱਭ ਕੇ ਅਤੇ ਪਤਾ ਕਰਕੇ ਵੇਖ ਲਓ। ਜੇਕਰ ਤਾਂ ਹੁੰਦਾ ਵਾ ਇਹ ਹੱਲ ਕਰ ਲਓ, ਨਹੀਂ ਤਾਂ ਤੁਸੀਂ ਆਪ ਉੱਥੇ ਜਾ ਕੇ ਪਤਾ ਕਰ ਸਕਦੇ ਜੀ, ਠੀਕ ਆ। ਲਓ ਜੀ ਮਿੱਤਰੋ, ਇਹ ਨਿੱਕੀ ਜਿਹੀ ਵੀਡੀਓ ਬਣਾਈ ਸੀ ਜਿਹੜੇ ਵੀਰਾਂ ਭਰਾਵਾਂ ਨੂੰ ਅਪੋਇੰਟਮੈਂਟ ਨਹੀਂ ਮਿਲੀ ਉਹਨਾਂ ਵਾਸਤੇ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਿਉਂਕਿ ਨਵੀਆਂ ਨਵੀਆਂ ਵੀਡੀਓ ਆਉਂਦੀਆਂ ਰਹਿੰਦੀਆਂ ਵਾ। ਜਦੋਂ ਹੀ ਆਪਾਂ ਨੂੰ ਕੋਈ ਅਪਡੇਟ ਮਿਲਦੀ ਆ ਆਪਣੇ ਚੈਨਲ ਦੇ ਉੱਤੇ, ਆਪਾਂ ਵੀਡੀਓ ਪਾ ਕੇ ਤੁਹਾਨੂੰ ਦੱਸਦੇ ਰਹਿੰਦੇ ਹਾਂ। ਅਤੇ ਇਸ ਵੀਡੀਓ 'ਚ ਸਿਰਫ ਇੰਨਾ ਹੀ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ ਕੋਈ ਨਵੀਂ ਅਪਡੇਟ ਦੇ ਨਾਲ, ਕੋਈ ਨਵੀਂ ਨਿਊਜ਼ ਦੇ ਨਾਲ, ਕੋਈ ਨਵੀਂ ਵੀਡੀਓ ਦੇ ਨਾਲ। ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਅਤੇ ਟੇਕ ਕੇਅਰ ਜੀ।